ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ। ਸਾਹਿਬ ਜਦੋਂ ਵੀ ਕੋਈ ਸ਼ਬਦ ਦੀ ਆਮਦ ਆਉਂਦੀ ਆ, ਸ਼ਬਦ ਉਚਾਰਦੇ ਆ, ਗੁਰਬਾਣੀ ਆਉਂਦੀ ਆ, ਉਹਦੇ ਪਿੱਛੇ ਕੋਈ ਸਾਖੀ ਵੀ ਹੁੰਦੀ ਆ, ਕਦੋਂ, ਕਿੱਥੇ, ਕਿਸ ਦੇ ਬਾਰੇ ਇਹ ਉਸ ਟਾਈਮ 'ਤੇ ਸ਼ਬਦ ਉਚਾਰਿਆ, ਫਿਰ ਉਹ ਗੁਰਬਾਣੀ ਵਿੱਚ ਦਰਜ ਕਰਦੇ ਆ ਤੇ ਫਿਰ ਸਾਰੇ ਸੰਸਾਰ ਵਾਸਤੇ ਹੀ ਹੁੰਦੀ ਆ। ਇੱਕ ਵਾਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤਲਵੰਡੀ ਵਿੱਚ ਕੁਝ ਸਮਾਂ ਰਹਿ ਕੇ ਗੁਰੂ ਜੀ ਸਾਥੀਆਂ ਨਾਲ ਪੱਛਮ ਵੱਲ ਪਾਕ ਪੱਟਨ, ਦਿਆਲਪੁਰ, ਕੰਗਣਪੁਰ ਤੋਂ ਹੁੰਦੇ ਹੋਏ ਦੀਪਾਲਪੁਰ ਪਿੰਡ ਦੇ ਬਾਹਰ ਪੁੱਜੇ। ਰਾਤ ਵਿਸ਼ਰਾਮ ਵਾਸਤੇ ਟਿਕਾਣਾ ਲੱਭ ਰਹੇ ਸਨ, ਪਰ ਸ਼ਹਿਰ ਦਾ ਕੋਈ ਵੀ ਬੰਦਾ ਘਰ ਰੱਖ ਕੇ ਰਾਜੀ ਨਹੀਂ ਸੀ। ਚਲਦੇ ਚਲਦੇ ਨੌਰੰਗ ਸ਼ਾਹ, ਜਿਸ ਨੂੰ ਸਰੀਰ 'ਤੇ ਕੋਹੜ ਹੈ, ਸਰੀਰ ਤੋਂ ਬਦਬੂ ਆਉਂਦੀ ਹੈ, ਇਸ ਲਈ ਘਰਦਿਆਂ ਅਤੇ ਸ਼ਹਿਰ ਵਾਸੀਆਂ ਨੇ ਤੰਗ ਆ ਕੇ ਸ਼ਹਿਰ ਤੋਂ ਇਸ ਨੂੰ ਬਾਹਰ ਕੱਢਿਆ ਹੈ। ਉਸ ਨੇ ਝੌਂਪੜੀ ਉਸਦੀ ਬਣਾ ਦਿੱਤੀ, ਝੌਂਪੜੀ ਵਿੱਚ ਰਹਿੰਦਾ ਹੈ, ਪਿੰਡ ਦੇ ਬਾਹਰ ਬਾਹਰ ਹੈ, ਦੂਰ ਹੈ। ਸਾਹਿਬ ਉਹਦੀ ਝੌਂਪੜੀ ਕੋਲ ਪੁੱਜੇ ਤੇ ਜਾ ਕੇ ਮਰਦਾਨਾ ਜੀ ਨੇ ਆਵਾਜ਼ ਦਿੱਤੀ ਕਿ ਅਸੀਂ ਮੁਸਾਫਰ ਹਾਂ, ਰਾਤ ਰਹਿਣਾ ਹੈ। ਇਹ ਸੁਣ ਕੇ ਨੌਰੰਗ ਸਾਹਿਬ ਬਾਹਰ ਆਇਆ, ਵੇਖਿਆ, ਸੋਚਿਆ ਸ਼ਾਇਦ ਇਹ ਕੋਈ ਸਾਧੂ ਖੜ੍ਹੇ ਹਨ। ਉਹ ਗੁਰੂ ਜੀ ਨੂੰ ਵੇਖਦਾ ਰਿਹਾ, ਪਰ ਮੂੰਹ ਤੋਂ ਕਹਿ ਨਾ ਸਕਿਆ ਕਿ ਉਹ ਇੱਕ ਕੋਹੜੀ ਹੈ ਤੇ ਉਸ ਕੋਲ ਆਉਣਾ ਖਤਰੇ ਤੋਂ ਖਾਲੀ ਨਹੀਂ ਹੈ। ਉਸਦੇ ਕੋਲ ਪਿੰਡ ਦਾ ਕੋਈ ਵੀ ਬੰਦਾ ਨਹੀਂ ਆਉਂਦਾ। ਪਰ ਗੁਰੂ ਜੀ ਨੇ ਉਸ ਦੀ ਝੌਂਪੜੀ ਨੂੰ ਭਾਗ ਲਾਏ ਤੇ ਸ਼ਬਦ ਗਾਇਨ ਕੀਤਾ। ਇਸ ਸ਼ਬਦ ਜੀਉ ਤਪਤ ਹੈ ਵਾਰੋ ਵਾਰ, ਇਹ ਆਪਾਂ ਇਹਦੀ ਵਿਆਖਿਆ ਬਾਅਦ 'ਚ ਕਰਦੇ ਹਾਂ। ਜਿਸ ਨੂੰ ਸੁਣ ਕੇ ਨੌਰੰਗ ਸ਼ਾਹ ਨੂੰ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਹੋਣ ਲੱਗਾ ਤੇ ਸਰੀਰ ਨੂੰ ਕੁਝ ਆਰਾਮ ਮਹਿਸੂਸ ਹੋਇਆ ਸ਼ਬਦ ਸੁਣ ਕੇ।
ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਕੋਲ ਬੈਠ ਗਿਆ ਤੇ ਆਖਰੀ ਦੁੱਖ ਭਰੀ ਕਹਾਣੀ ਸੁਣਾਉਣ ਲੱਗਾ ਕਿ ਜਿਸ ਤਰ੍ਹਾਂ ਉਸ ਨਾਲ ਬੀਤੀ, ਜਿਸ ਤਰ੍ਹਾਂ ਹੋਈ ਕਿ ਉਸਨੇ ਵੀ ਪਹਿਲਾਂ ਬੜਾ ਸਾਹੂਕਾਰ ਸੀ, ਕੁਛ ਗਲਤੀਆਂ ਹੋਈਆਂ, ਹੰਕਾਰ ਹੋਇਆ, ਜਿਹਦੇ ਵਜ੍ਹਾ ਕਾਰਨ ਉਸ ਨੂੰ ਇਹ ਬਿਮਾਰੀ ਲੱਗੀ। ਗੁਰੂ ਜੀ ਨੇ ਸਾਰੀ ਗੱਲ ਸੁਣ ਕੇ ਕਿਹਾ, ਸਾਨੂੰ ਵੀ ਵਿਖਾ ਆਪਣੇ ਸਰੀਰ ਦਾ ਕੋਹੜ। ਜਦ ਉਸਨੇ ਆਪਣੇ ਸਰੀਰ ਨੂੰ ਵਿਖਾਇਆ ਤਾਂ ਸਰੀਰ ਸ਼ਬਦ ਦੇ ਪ੍ਰਤਾਪ ਅਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕੇ ਠੀਕ ਹੋ ਚੁੱਕਾ ਸੀ। ਉਹ ਆਪਣੀ ਇਹ ਹਾਲਤ ਦੇਖ ਹੈਰਾਨ ਹੋ ਗਿਆ, ਬਿਲਕੁਲ ਅਰੋਗ ਹੋ ਗਿਆ ਸੀ ਤੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਫਿਰ ਕੋਈ ਦੁੱਖ ਨੇੜੇ ਨਹੀਂ ਆਉਂਦਾ। ਤਾਂ ਫਿਰ ਇਹ ਕੋਹੜੀ ਜਿੱਥੇ ਆਪ ਰਾਜੀ ਹੋਇਆ, ਠੀਕ ਹੋਇਆ, ਉੱਥੇ ਹੋਰ ਵੀ ਆਏ ਗਏ ਰਾਹੀ ਪਾਂਧੀ ਤੇ ਹੋਰ ਨਗਰ ਨਿਵਾਸੀਆਂ ਨੂੰ ਵੀ ਪਰਮਾਤਮਾ ਨੇ ਪਰਮੇਸ਼ਰ ਦੇ ਅਤੇ ਸਿਮਰਨ ਕਰਨ ਦੀ ਪ੍ਰੇਰਨਾ ਦਿੱਤੀ ਤੇ ਉਸ ਕੋਹੜੀ ਨੂੰ ਠੀਕ ਕਰਕੇ ਤੇ ਉਸ ਨੂੰ ਸਿਮਰਨ ਕਰਨ ਦਾ ਢੰਗ ਦੱਸਿਆ, ਜਿਸ ਸਦਕਾ ਉਸਨੇ ਸਾਰੇ ਪਿੰਡ ਤੇ ਇਲਾਕੇ ਵਿੱਚ ਗੁਰਬਾਣੀ ਪੜ੍ਹਨੀ, ਸੁਣਨੀ ਤੇ ਸੰਥਿਆ ਕਰਾਉਣੀ ਤੇ ਸਾਰਿਆਂ ਨੂੰ ਇਸ ਪਾਪ ਤੋਂ ਨਿਵਰਤ ਕਰਨਾ। ਇਹ ਮਹਾਰਾਜ ਜੀ ਦੀ ਹੁਕਮ ਅਨੁਸਾਰ ਸਭ ਕੁਛ ਹੋਇਆ, ਜਿਸ ਸਦਕਾ ਸਾਡੇ ਮਨ ਤੇ ਤਨ ਦੇ ਦੁੱਖ ਇਹ ਗੁਰਬਾਣੀ ਪੜ੍ਹ ਕੇ ਦੁੱਖ ਤਕਲੀਫ ਦੂਰ ਹੁੰਦੇ ਹਨ। ਇਉਂ ਸਾਰਾ ਨਗਰ ਹੀ ਪਰਮੇਸ਼ਰ ਦੀ ਬੰਦਗੀ ਕਰਨ ਲੱਗਾ ਤੇ ਉਸ ਟਾਈਮ 'ਤੇ ਇਹ ਸ਼ਬਦ ਉਚਾਰਿਆ ਸੀ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੀਉ ਤਪਤ ਹੈ ਬਾਰੋ ਬਾਰ, ਸਿਫਤ ਸਲਾਹ ਦੀ ਬਾਣੀ ਵਿਸਾਰਿਆਂ ਜਿੰਦ ਮੁੜ ਮੁੜ ਦੁਖੀ ਹੁੰਦੀ ਹੈ। ਦੁਖੀ ਹੋ ਹੋ ਕੇ ਫਿਰ ਵੀ ਹੋਰ ਹੋਰ ਵਿਕਾਰਾਂ ਵਿੱਚ ਖੁਆਰ ਹੁੰਦੀ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਿਸ ਸਰੀਰ ਵਿੱਚ, ਭਾਵ ਜਿਸ ਮਨੁੱਖ ਨੂੰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਭੁੱਲ ਜਾਂਦੀ ਹੈ, ਉਹ ਸਦਾ ਇਉਂ ਵਿਲਕਦਾ ਹੈ ਜਿਵੇਂ ਕੋਹੜ ਦੇ ਰੋਗ ਵਾਲਾ ਬੰਦਾ ਵਿਲਕਦਾ ਹੈ।
ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਸਿਮਰਨ ਤੋਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਬਾਰੇ ਹੀ ਬਹੁਤੇ ਗਿਲੇ ਕਰੀ ਜਾਣੇ ਵਿਅਰਥ ਬੋਲ ਬੁਲਾਰਾ ਹੁੰਦਾ ਹੈ, ਕਿਉਂਕਿ ਉਹ ਪਰਮਾਤਮਾ ਸਾਡੇ ਗਿਲੇ ਕਰਨ ਤੋਂ ਬਿਨਾਂ ਹੀ ਸਾਡੇ ਰੋਗਾਂ ਦਾ ਸਾਰਾ ਕਾਰਨ ਜਾਣਦਾ ਹੈ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕਾ, ਜਿਨ ਜਿਹਵਾ ਦਿੱਤੀ ਬੋਲੇ ਤਾਤਾ। ਦੁੱਖਾਂ ਤੋਂ ਬਚਣ ਵਾਸਤੇ ਉਹ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਨੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਨੱਕ ਦਿੱਤਾ, ਜਿਸ ਨੇ ਜੀਭ ਦਿੱਤੀ ਜੋ ਛੇਤੀ ਛੇਤੀ ਬੋਲਦੀ ਹੈ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੇ ਪਵਨ ਆਖੇ ਸਭ ਜਾਏ। ਜਿਸ ਨੇ ਸਾਡੇ ਸਰੀਰ ਵਿੱਚ ਨਿੱਘ ਪਾ ਕੇ ਜਿੰਦ ਸਰੀਰ ਵਿੱਚ ਟਿਕਾ ਦਿੱਤੀ, ਜਿਸ ਦੀ ਕਲਾ ਨਾਲ ਸਰੀਰ ਵਿੱਚ ਸਵਾਸ ਚੱਲਦਾ ਹੈ ਤੇ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲਚਾਲ ਕਰ ਸਕਦਾ ਹੈ। ਜੇਤਾ ਮੋਹ ਪ੍ਰੀਤ ਸਵਾਦਾ, ਸਭਾ ਕਾਲਖ ਦਾਗਾ ਦਾਗਾ। ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਰਸਾਂ ਦੇ ਸਵਾਦ ਹਨ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਹੀ ਪੈਦਾ ਕਰਦੇ ਹਨ, ਵਿਕਾਰਾਂ ਦੇ ਦਾਗ ਹੀ ਲਾਂਦੇ ਜਾਂਦੇ ਹਨ। ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਸਿਮਰਨ ਤੋਂ ਸੁੰਞਾ ਰਹਿ ਕੇ ਵਿਕਾਰਾਂ ਵਿੱਚ ਫਸ ਕੇ ਮਨੁੱਖ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਇੱਥੋਂ ਚੱਲ ਪੈਂਦਾ ਹੈ ਤੇ ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਨੂੰ ਬੈਠਣ ਲਈ ਥਾਂ ਨਹੀਂ ਮਿਲਦੀ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਾਹੀ ਥਾਉ। ਪਰ ਹੇ ਪ੍ਰਭੂ, ਜੀਵ ਦੇ ਵੀ ਕੀ ਵਸ, ਤੇਰਾ ਨਾਮ ਸਿਮਰਨ ਦਾ ਗੁਣ ਤੇਰੀ ਮਿਹਰ ਨਾਲ ਹੀ ਮਿਲ ਸਕਦਾ ਹੈ। ਤੇਰੇ ਨਾਮ ਵਿੱਚ ਹੀ ਲੱਗ ਕੇ ਮੋਹ ਤੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕੀਦਾ ਹੈ। ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਨਹੀਂ ਹੈ। ਜੇ ਕੋ ਡੂਬੈ ਫਿਰ ਹੋਵੇ ਸਾਰਾ, ਨਾਨਕ ਸਾਚਾ ਸਰਬ ਦਾਤਾਰਾ। ਫਿਰ ਪਰਮਾਤਮਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਨਿਰਾਸ਼ਤਾ ਦੀ ਲੋੜ ਨਹੀਂ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ, ਉਹ ਪ੍ਰਭੂ ਇਤਨਾ ਦਿਆਲੂ ਹੈ ਕਿ ਫਿਰ ਵੀ ਉਸ ਦੀ ਸੰਭਾਲ ਹੁੰਦੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਹਨ, ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਸਭ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ, ਕਿਸੇ ਨੂੰ ਵੀ ਵਾਂਝਾ ਨਹੀਂ ਰੱਖਦਾ। ਉਹਦੀ ਬੰਦਗੀ ਕਰਨੀ ਚਾਹੀਦੀ ਹੈ, ਉਹਦਾ ਨਾਮ ਲੈਣਾ ਚਾਹੀਦਾ ਹੈ। ਹਰ ਟਾਈਮ ਸਵੇਰ ਸ਼ਾਮ ਜਿੰਨਾ ਵੀ ਹੋ ਸਕੇ ਆਪਣੀ ਕਿਰਤ ਕਮਾਈ ਕਰਨੀ ਚਾਹੀਦੀ ਹੈ। ਕਿਰਤ ਕਮਾਈ ਵਿੱਚੋਂ ਕਿਸੇ ਦਾ ਭਲਾ ਹੋ ਸਕੇ, ਭਲਾ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਅਤੇ ਪਰਮਾਤਮਾ ਦੀ ਬੰਦਗੀ ਕਰਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।